ਸਤਿ ਸ਼੍ਰੀ ਅਕਾਲ ਦੋਸਤੋ, ਤਰੀਕ ਚੌਵੀ ਮਹੀਨਾ ਬਾਰ੍ਹਵਾਂ ਤੇ ਮਾਰਕੀਟ ਓਪਨ ਹੋਣ ਵਾਲੀ ਹੈ, ਇੱਕ ਅੱਧਾ ਮਿੰਟ ਬਾਕੀ ਹੈ। ਇੰਪੋਰਟੈਂਟ ਲੈਵਲ ਦੀ ਜੇ ਗੱਲ ਕਰੀਏ ਤਾਂ ਇਹ ਵਾਲਾ ਜੋ ਏਰੀਆ ਹੈ ਤੇਈ ਹਜ਼ਾਰ ਪੰਜ ਸੌ ਸੈਂਤੀ ਦੇ ਨੇੜੇ ਇੱਕ ਹਲਕਾ ਜਿਹਾ ਡਿਮਾਂਡ ਜ਼ੋਨ ਹੈ। ਕੱਲ੍ਹ ਦਾ ਲੋ ਆਪਾਂ ਮਾਰਕ ਕੀਤਾ ਹੋਇਆ, ਬਟ ਕੋਈ ਬਹੁਤ ਜ਼ਿਆਦਾ ਸਟਰੋਂਗ ਲੈਵਲ ਨਹੀਂ ਹੈਗਾ। ਕੱਲ੍ਹ ਦਾ ਹਾਈ ਵੀ ਮਾਰਕ ਕੀਤਾ ਹੈ, ਉੱਥੋਂ ਇੱਕ ਰਿਵਰਸਲ ਆਇਆ ਸੀਗਾ। ਇਹ ਇੱਕ ਮਾਈਨਰ ਸਪਲਾਈ ਜ਼ੋਨ ਹੈ ਤੇ ਉੱਪਰ ਰੈਜ਼ਿਸਟੈਂਸ ਨਿਫਟੀ ਦੇ ਕਾਫੀ ਨੇ। ਇੱਕ ਤਾਂ ਇਹ ਵਾਲਾ ਜੋ ਕੰਪਲੀਟ ਏਰੀਆ ਹੀ ਹੈ, ਸਾਰਾ ਏਰੀਆ ਜੋ ਇਹ ਵਾਲਾ, ਇਹ ਇੱਕ ਤਰ੍ਹਾਂ ਦਾ ਰੈਜ਼ਿਸਟੈਂਸ ਏਰੀਆ ਹੀ ਹੈ। ਇਸ ਜਗ੍ਹਾ ਤੋਂ ਲੈ ਕੇ ਆਪਾਂ ਮਾਰਕ ਕਰ ਲੈਂਦੇ ਹਾਂ, ਇਸ ਜਗ੍ਹਾ ਤੋਂ ਲੈ ਕੇ ਇਹ ਸਾਰਾ ਏਰੀਆ ਇੱਕ ਤਰ੍ਹਾਂ ਦਾ ਰੈਜ਼ਿਸਟੈਂਸ ਏਰੀਆ ਹੀ ਹੈ, ਰਾਈਟ। ਸੋ ਇੱਥੇ ਜੇਕਰ ਕੋਈ ਪ੍ਰਾਈਸ ਐਕਸ਼ਨ ਬੇਰਿਸ਼ ਆਪਾਂ ਨੂੰ ਨਜ਼ਰ ਆਏਗਾ ਤਾਂ ਆਪਾਂ ਇੱਥੇ ਸੈੱਲ ਦਾ ਪਲਾਨ ਕਰ ਸਕਦੇ ਹਾਂ। ਤੇ ਬਾਕੀ ਕੱਲ੍ਹ ਦੇ ਲੋ ਤੇ ਕੱਲ੍ਹ ਦਾ ਹਾਈ ਕੋਈ ਮੈਨੂੰ ਬਹੁਤ ਜ਼ਿਆਦਾ ਕਨਵਿੰਸਿੰਗ ਲੈਵਲਸ ਨਹੀਂ ਲੱਗ ਰਹੇ। ਤੇ ਅਗਲੀ ਗੱਲ, ਸੀ ਪੀ ਆਰ ਬਿਲਕੁਲ ਨੈਰੋ ਹੈ, ਆਪਾਂ ਅੱਜ ਫੁੱਲ ਇਗਨੋਰ ਕਰਾਂਗੇ ਸੀ ਪੀ ਆਰ ਨੂੰ। ਤੇ ਬੈਂਕ ਨਿਫਟੀ ਦੇ ਵਿੱਚ ਵੀ ਜੋ ਲੈਵਲਸ ਨੇ ਉਹ ਮਾਰਕ ਕਰ ਲੈਣੇ ਆਪਾਂ। ਕੱਲ੍ਹ ਦਾ ਲੋ ਥੋੜ੍ਹਾ ਜਿਹਾ ਇੰਪੋਰਟੈਂਟ ਹੈ ਨਿਫਟੀ ਦਾ, ਤੇ ਇਹ ਵਾਲਾ ਜੋ ਏਰੀਆ ਹੈ ਇਹ ਇੱਕ ਡਿਮਾਂਡ ਜ਼ੋਨ ਦਾ ਏਰੀਆ ਹੈ। ਤੇ ਸੀ ਪੀ ਆਰ ਜੋ ਬੈਂਕ ਨਿਫਟੀ ਦਾ ਐਵਰੇਜ ਸਾਈਜ਼ ਹੈ, ਮੇਬੀ ਮਾਰਕੀਟ ਇਹਨੂੰ ਰਿਸਪੈਕਟ ਦੇਵੇ, ਬਟ ਨਿਫਟੀ ਦਾ ਜਿਹੜਾ ਸੀ ਪੀ ਆਰ ਹੈ ਉਹ ਬਿਲਕੁਲ ਨੈਰੋ ਹੈ। ਤੇ ਅਗਲੀ ਗੱਲ, ਜੋ ਇੰਪੋਰਟੈਂਟ ਲੈਵਲ ਹੈ, ਇਹ ਜੋ ਏਰੀਆ ਉੱਪਰ ਇਕਵੰਜਾ ਹਜ਼ਾਰ ਛੇ ਸੌ ਦਾ ਜੋ ਲੈਵਲ ਹੈ, ਇਹ ਇੱਕ ਸਪਲਾਈ ਜ਼ੋਨ ਹੈ। ਇੱਥੋਂ ਸਟਰੋਂਗ ਸਪਲਾਈ ਜ਼ੋਨ ਆਪਾਂ ਇਹਨੂੰ ਕੰਸੀਡਰ ਕਰਕੇ ਮਾਰਕ ਕੀਤਾ ਹੋਇਆ ਹੈ। ਤੇ ਉੱਪਰ ਆ ਗੈਪ ਬਾਰਡਰਸ ਨੇ, ਗੈਪ ਬਾਰਡਰ ਆਪਾਂ ਮਾਰਕ ਕੀਤੇ ਹੋਏ ਨੇ। ਬਾਕੀ ਵੇਟ ਕਰਦੇ ਹਾਂ ਜੀ, ਅੱਜ ਆਪਾਂ ਨੂੰ ਮੇਬੀ ਜ਼ਿਆਦਾ ਵੇਟ ਕਰਨੀ ਪਵੇ ਕਿਉਂਕਿ ਸੀ ਪੀ ਆਰ ਵੀ ਬਹੁਤ ਨੈਰੋ ਹੈ, ਉਹਦੇ ਬੇਸ ਤੇ ਵੀ ਕੋਈ ਐਂਟਰੀ ਨਹੀਂ ਬਣੇਗੀ। ਤੇ ਜਿਹੜੇ ਕੋਈ ਲੈਵਲਸ ਨੇ ਉਹ ਵੀ ਕੋਈ ਬਹੁਤ ਜ਼ਿਆਦਾ ਕਨਵਿੰਸਿੰਗ ਨਹੀਂ ਹੈਗੇ। ਲੈਵਲਸ ਲਈ ਵੀ ਆਪਾਂ ਨੂੰ ਵੇਟ ਕਰਨੀ ਪਏਗੀ ਕਿ ਮਾਰਕੀਟ ਕਿੱਥੇ ਕਿਸ ਤਰ੍ਹਾਂ ਦਾ ਪ੍ਰਾਈਸ ਐਕਸ਼ਨ ਬਣ ਰਿਹਾ। ਸੋ ਅੱਜ ਦੀ ਪਹਿਲੀ ਆਪਣੀ ਐਂਟਰੀ ਜਿਹੜੀ ਉਹ ਆਪਾਂ ਲੈ ਲਈ ਹੈ ਜੀ। ਐਂਟਰੀ ਦਾ ਲੈਵਲ ਕੀ ਹੈ? ਲਗਭਗ ਐਂਟਰ ਹੋਏ ਹਾਂ ਆਪਾਂ ਤੇਈ ਹਜ਼ਾਰ ਸੱਤ ਸੌ ਚਾਲੀ ਦੇ ਲੈਵਲ ਤੇ। ਤੇ ਐਂਟਰੀ ਦਾ ਕਾਰਨ ਮੈਂ ਤੁਹਾਨੂੰ ਦੱਸਦਾ। ਐਂਟਰੀ ਦਾ ਕਾਰਨ ਕੀ ਹੈ ਕਿ ਜਦੋਂ ਪਹਿਲੀ ਕੈਂਡਲ ਦਾ ਜਿਹੜਾ ਲੋ ਹੈ, ਇੱਥੋਂ ਹਲਕੀ ਜਿਹੀ ਬਾਇੰਗ ਆ ਰਹੀ ਸੀਗੀ, ਇਹ ਵਿਕ ਲੰਬੀ ਹੈ ਪਹਿਲੀ ਕੈਂਡਲ ਦੀ ਨਿਚਲੀ ਸਾਈਡ ਤੇ ਥੋੜ੍ਹੀ ਜਿਹੀ, ਇੱਥੋਂ ਬਾਇੰਗ ਆ ਰਹੀ ਸੀ ਵਾਰ-ਵਾਰ। ਜਦੋਂ ਇਸ ਲੋ ਦਾ ਬ੍ਰੇਕਆਊਟ ਹੋ ਗਿਆ ਉਦੋਂ ਆਪਾਂ ਇਸ ਜੋ ਲੰਬੀ ਰੈੱਡ ਕੈਂਡਲ ਬਣੀ ਹੈ ਨਾ, ਇਸ ਦੇ ਮਿਡ ਜੇ ਦੇ ਵਿੱਚ ਆਪਾਂ ਚੱਲਦੀ ਕੈਂਡਲ ਦੇ ਵਿੱਚ ਹੀ ਆਪਾਂ ਐਂਟਰੀ ਲੈ ਲਈ ਸੀਗੀ। ਤੇ ਦੂਜੀ ਗੱਲ, ਆਪਾਂ ਜਿਵੇਂ ਗੱਲ ਪਹਿਲਾਂ ਕੀਤੀ ਸੀ ਕਿ ਸੀ ਪੀ ਆਰ ਅੱਜ ਨੈਰੋ ਹੈ ਤਾਂ ਆਪਾਂ ਇਹਨੂੰ ਇਗਨੋਰ ਕਰਾਂਗੇ। ਇਹ ਦੇਖੋ, ਸੀ ਪੀ ਆਰ ਬਿਲਕੁਲ ਨੈਰੋ ਹੈ, ਲਾਈਨਸ ਬਿਲਕੁਲ ਆਪਸ ਮਰਜ ਹੋਈਆਂ ਪਈਆਂ ਨੇ ਤੇ ਇਹ ਈਜ਼ੀਲੀ ਬ੍ਰੇਕ ਹੋ ਗਿਆ। ਤੇ ਇਸ ਦੇ ਬ੍ਰੇਕਆਊਟ ਦੇ ਬੇਸ ਤੇ ਕਿ ਸੀ ਪੀ ਆਰ ਜਿਹੜਾ ਹੈ ਇਹ ਨੈਰੋ ਹੈ, ਇਹ ਹਾਈ ਪ੍ਰੋਬੈਬਿਲਿਟੀ ਸੈਟਅਪ ਇਹਦੇ ਅਕੋਰਡਿੰਗ ਨਹੀਂ ਬਣਦਾ, ਇਹ ਈਜ਼ੀਲੀ ਬ੍ਰੇਕ ਹੋ ਗਿਆ, ਉਹਦੇ ਬੇਸ ਦੇ ਉੱਪਰ ਆਪਾਂ ਐਂਟਰੀ ਲਈ ਇਸ ਰੈੱਡ ਕੈਂਡਲ ਤੇ, ਰਾਈਟ। ਤੇ ਜੋ ਸਟਾਪ ਲਾਸ ਹੈ ਆਪਣਾ ਸਟਾਪ ਲਾਸ ਅੱਜ ਦਾ ਜੋ ਹਾਈ ਹੈ, ਉਸ ਤੋਂ ਉੱਪਰ ਆਪਣਾ ਸਟਾਪ ਲਾਸ ਹੈ। ਰਹੀ ਗੱਲ ਟਾਰਗੇਟ ਦੀ ਜੀ, ਆਪਣਾ ਇੱਕ ਦੋ ਕੰਪਲੀਟ ਹੋਏਗਾ। ਆਪਾਂ ਇੱਥੇ ਐਂਟਰ ਹੋਏ ਹਾਂ, ਇੱਥੇ ਆਪਣੀ ਐਂਟਰੀ ਹੈ, ਇਸ ਤੋਂ ਉੱਪਰ ਆਪਣਾ ਸਟਾਪ ਲਾਸ ਹੈ ਤੇ ਇੱਕ ਦੋ ਕੰਪਲੀਟ ਹੁੰਦਾ ਹੈ ਕੱਲ ਦੇ ਲੋ ਦੇ ਬਿਲਕੁਲ ਨੇੜੇ। ਇਸ ਜਗ੍ਹਾ ਤੇ ਆਪਣਾ ਇੱਕ ਦੋ ਕੰਪਲੀਟ ਹੁੰਦਾ ਹੈ। ਇਸ ਏਰੀਆ 'ਚ, ਇਹ ਜੋ ਏਰੀਆ ਇੱਥੇ ਆਪਣਾ ਇੱਕ ਦੋ ਕੰਪਲੀਟ ਹੁੰਦਾ। ਸੋ ਕੱਲ ਦੇ ਲੋ ਦੇ ਨੇੜੇ ਆਪਾਂ ਆਪਦਾ ਜਿਹੜਾ ਪ੍ਰੋਫਿਟ ਹੈ ਉਹ ਬੁੱਕ ਕਰਾਂਗੇ ਤੇ ਜੇਕਰ ਮਾਰਕੀਟ ਨੇ ਰਿਵਰਸ ਲੈ ਲਿਆ ਤਾਂ ਫਿਰ ਜੋ ਅੱਜ ਦਾ ਹਾਈ ਹੈ ਉਸ ਤੋਂ ਉੱਪਰ ਆਪਣਾ ਸਟਾਪ ਲਾਸ ਹੈ, ਉਹ ਆਪਣੇ ਆਪ ਹੀ ਸਟਾਪ ਲਾਸ ਆਪਣਾ ਹਿੱਟ ਹੋ ਜਾਣਾ ਤੇ ਆਪਾਂ ਬਾਹਰ ਨਿਕਲ ਜਾਵਾਂਗੇ, ਜੇਕਰ ਮਾਰਕੀਟ ਆਪਣੇ ਆਪੋਜ਼ਿਟ ਚਲੀ ਗਈ ਤਾਂ। ਬਾਕੀ ਫਿਲਹਾਲ ਤਾਂ ਜਿਹੜੀ ਵੀਕਨੈਸ ਹੈ ਉਹ ਨਜ਼ਰ ਆ ਰਹੀ ਹੈ ਜੀ, ਕਿਉਂਕਿ ਦੂਜੇ ਪਾਸੇ ਜੇ ਬੈਂਕ ਨਿਫਟੀ ਦੀ ਗੱਲ ਕਰੀਏ ਤਾਂ ਤੁਸੀਂ ਬੈਂਕ ਨਿਫਟੀ 'ਚ ਵੀ ਵੇਖੋ, ਬੈਂਕ ਨਿਫਟੀ ਵੀ ਲਗਾਤਾਰ back to back red candles ਬਣ ਰਹੀਆਂ ਨੇ। ਬੈਂਕ ਨਿਫਟੀ ਨੇ ਵੀ ਸੀਪੀਆਰ ਜਿਹੜਾ ਹੈ ਉਹਦਾ ਬ੍ਰੇਕਆਊਟ ਦੇ ਦਿੱਤਾ ਹੈ। ਸੋ ਦੋਨਾਂ ਨੇ, ਨਿਫਟੀ ਨੇ ਬਿਲਕੁਲ ਨੈਰੋ ਸੀਪੀਆਰ ਸੀਗਾ ਉਹਦਾ ਬ੍ਰੇਕਆਊਟ ਦਿੱਤਾ ਤੇ ਬੈਂਕ ਨਿਫਟੀ ਨੇ ਐਵਰੇਜ ਸੀਪੀਆਰ ਹੈ ਇਸ ਦਾ ਬ੍ਰੇਕਆਊਟ ਦਿੱਤਾ ਹੈ। ਸੋ ਦੋਨੇ ਹੀ ਕਿਤੇ ਨਾ ਕਿਤੇ ਫਿਲਹਾਲ ਵੀਕ ਨਜ਼ਰ ਆ ਰਹੇ ਨੇ ਤੇ ਉਸ ਦੇ ਬਿਹਾਫ ਤੇ ਆਪਾਂ ਐਂਟਰੀ ਲਈ ਹੈ। ਬਾਕੀ ਵੇਟ ਕਰਨਾ ਹੋਏਗਾ ਜੀ, ਮੰਗਲਵਾਰ ਹੈ, ਜੇਕਰ ਮਾਰਕੀਟ ਸਲੋ ਥੱਲੇ ਜਾਂਦੀ ਹੈ ਤਾਂ ਆਪਾਂ ਨੂੰ ਕਿਤੇ ਨਾ ਕਿਤੇ ਪ੍ਰੀਮੀਅਮ ਡੀਕੇ ਦਾ ਲਾਭ ਵੀ ਨਾਲ ਮਿਲਦਾ ਰਹੇਗਾ, ਕਿਉਂਕਿ ਕੱਲ ਨੂੰ ਮਾਰਕੀਟ ਬੰਦ ਹੋਣ ਕਾਰਨ ਐਕਸਪਾਇਰੀ ਬਿਲਕੁਲ ਨੇੜੇ ਆ ਵੀਰਵਾਰ ਵਾਲੀ, ਤੇ ਪ੍ਰੀਮੀਅਮ ਡੀਕੇ ਦਾ ਆਪਾਂ ਨੂੰ ਲਾਭ ਮਿਲੇਗਾ ਜੇਕਰ ਮਾਰਕੀਟ ਸਲੋ ਜਾਂਦੀ ਹੈ। ਤੇ ਜੇ ਬਾਈ ਚਾਂਸ ਇਹ ਤੋਂ ਰਿਵਰਸ ਆ ਗਿਆ ਤੇ ਫਿਰ ਆਪਾਂ ਐਸਐਲ ਆਪਦਾ ਲਾ ਕੇ ਬੈਠੇ ਹੋਏ ਆ, ਫਿਰ ਆਪਾਂ ਇਸ ਟ੍ਰੇਡ ਦੇ ਵਿੱਚੋਂ ਬਾਹਰ ਨਿਕਲ ਜਾਵਾਂਗੇ। ਸੋ ਦੋਸਤੋ, ਟਾਈਮ ਹੋ ਗਿਆ ਨੌ ਵੱਜ ਕੇ ਤਰਵੰਜਾ ਮਿੰਟ ਤੇ ਮਾਰਕੀਟ ਨੇ ਆਪਣੇ ਅਗੇਂਸਟ ਇਸ ਜਗ੍ਹਾ ਤੋਂ ਇੱਕ ਇਮੀਡੀਏਟ ਬਾਉਂਸ ਲਿਆ ਹੈ, ਰਾਈਟ? ਤੇ ਇਸ ਬਾਉਂਸ ਨੇ ਆਪਣਾ ਜਿਹੜਾ ਐਸਐਲ ਹੈ ਉਹ ਹਿੱਟ ਕਰ ਦਿੱਤਾ ਹੈ। ਸੋ ਜੋ ਅੱਜ ਦਾ ਪਹਿਲਾ ਟ੍ਰੇਡ ਸੀਗਾ ਉਹਦੇ ਚੋਂ ਆਪਾਂ ਬਾਹਰ ਹੋ ਗਏ ਹਾਂ ਇੱਕ ਲਾਸ ਲੈ ਕੇ, ਤੇ ਦੂਜੇ ਟ੍ਰੇਡ ਦਾ ਆਪਾਂ ਹੁਣ ਵੇਟ ਕਰਾਂਗੇ ਕਿ ਮਾਰਕੀਟ ਆਪਾਂ ਨੂੰ ਅੱਜ ਜਿਹੜਾ ਲਾਸ ਹੋਇਆ ਹੈ ਇਹ ਰਿਕਵਰ ਕਰਨ ਦਾ ਮੌਕਾ ਦੇਗੀ ਜਾਂ ਨਹੀਂ। ਜੇਕਰ ਕਿਤੇ ਕੋਈ ਹਾਈ ਪ੍ਰੋਬੇਬਿਲਿਟੀ ਟ੍ਰੇਡ ਮਿਲਿਆ ਤਾਂ ਆਪਾਂ ਉੱਥੇ ਐਂਟਰੀ ਲਾਵਾਂਗੇ ਤਾਂ ਕਿ ਜਿਹੜਾ ਪਹਿਲਾਂ ਆਪਣਾ ਲਾਸ ਹੋਇਆ ਰਿਕਵਰ ਹੋ ਸਕੇ ਤੇ ਕੋਈ ਥੋੜਾ ਬਹੁਤਾ ਪ੍ਰੋਫਿਟ ਹੋਵੇ ਆਪਾਂ ਨੂੰ। ਤੇ ਜੇਕਰ ਨਾ ਮਿਲਿਆ ਫਿਰ ਆਪਾਂ ਪਰਸੋਂ ਨੂੰ ਦੇਖਾਂਗੇ ਕਿ ਇਹ ਵਾਲਾ ਜੋ ਲਾਸ ਹੈ ਪਰਸੋਂ ਕੋਸ਼ਿਸ਼ ਕਰਾਂਗੇ ਆਪਾਂ ਰਿਕਵਰ ਕਰਨ ਦੀ। ਸੋ ਵੇਟ ਰਹਿ ਗਈ ਜੀ ਦੂਜੇ ਟ੍ਰੇਡ ਦੀ, ਦੂਜਾ ਤੇ ਆਖਰੀ ਟ੍ਰੇਡ ਆਏ ਤਾਂ ਆਪਾਂ ਵੇਟ ਕਰਾਂਗੇ ਜੇਕਰ ਮਾਰਕੀਟ ਆਪਾਂ ਨੂੰ ਸਾਰਾ ਦਿਨ ਕਿਤੇ ਵੀ ਮੌਕਾ ਦੇਗੀ ਤਾਂ। ਸੋ ਦੂਸਰੀ ਤੇ ਆਖਰੀ ਐਂਟਰੀ ਆਪਾਂ ਅੱਜ ਲੈ ਲਈ ਹੈ ਜੀ। ਐਂਟਰੀ ਲਈ ਹੈ ਕੱਲ ਦੇ ਹਾਈ ਤੇ। ਵੇਖੋ, ਮਾਰਕੀਟ ਤਾਂ ਨਜ਼ਰ ਆ ਰਹੀ ਹੈ ਬੁਲਿਸ਼, ਠੀਕ ਹੈ, ਬਟ ਆਪਾਂ ਐਂਟਰੀ ਲਈ ਹੈ ਬੇਰਿਸ਼। ਪਹਿਲੀ ਵੀ ਆਪਣੀ ਬੇਰਿਸ਼ ਐਂਟਰੀ ਸੀਗੀ ਤੇ ਦੂਜੀ ਵੀ। ਜਦੋਂ ਮਾਰਕੀਟ ਕੱਲ ਦੇ ਹਾਈ ਦੇ ਨੇੜੇ ਪਹੁੰਚੀ ਹੈ, ਇਹ ਹੈ ਕੱਲ ਦਾ ਹਾਈ, ਇਹ ਏਰੀਆ ਕੱਲ ਦੇ ਹਾਈ ਦੇ ਨੇੜੇ ਮਾਰਕੀਟ ਪਹੁੰਚੀ, ਆਪਾਂ ਇੱਥੇ ਅਗਰੈਸਿਵਲੀ ਐਂਟਰੀ ਲਈ ਹੈ ਬਿਨਾਂ ਕਿਸੇ ਕਨਫਰਮੇਸ਼ਨ ਤੋਂ। ਰੈੱਡ ਕੈਂਡਲ ਬਣਨ ਤੋਂ ਪਹਿਲਾਂ ਹੀ ਗ੍ਰੀਨ ਕੈਂਡਲ ਤੇ ਹੀ ਆਪਾਂ ਐਂਟਰੀ ਲੈ ਲਈ ਹੈ। ਸਟਾਪ ਲਾਸ ਲਾਇਆ ਆਪਾਂ ਇਸ ਲੈਵਲ ਤੇ। ਸਟਾਪ ਲਾਸ ਕਿੱਥੇ ਆ ਜੀ? ਤੇਈ ਹਜ਼ਾਰ ਅੱਠ ਸੌ ਚੁਰਾਨਵੇਂ ਪਚਾਨਵੇਂ ਦੇ ਨੇੜੇ ਆਪਣਾ ਸਟਾਪ ਲਾਸ ਹੈ।
ਤੇ ਐਂਟਰੀ ਦਾ ਕਾਰਨ ਇੱਕ ਤਾਂ ਕੱਲ ਦਾ ਹਾਈ ਹੋ ਗਿਆ ਜੀ, ਇਹਨੂੰ ਆਪਾਂ ਸਪਲਾਈ ਜ਼ੋਨ ਮੰਨ, ਹਾਲਾਂਕਿ ਬਹੁਤ ਜ਼ਿਆਦਾ ਕਨਵਿੰਸਿੰਗ ਸਪਲਾਈ ਜ਼ੋਨ ਤਾਂ ਨਹੀਂ ਹੈਗਾ, ਬਟ ਐਂਟਰੀ ਦਾ ਇੱਕ ਕਾਰਨ ਬੈਂਕ ਨਿਫਟੀ ਹੈ ਜੀ। ਬੈਂਕ ਨਿਫਟੀ ਸੀ ਪੀ ਆਰ ਦੇ ਵਿੱਚ ਸਟਕ ਹੋਇਆ ਪਿਆ, ਬੈਂਕ ਨਿਫਟੀ ਸੀ ਪੀ ਆਰ ਦੇ ਵਿੱਚ ਸਟਕ ਹੋਇਆ ਪਿਆ, ਸੀ ਪੀ ਆਰ ਨੂੰ ਉੱਪਰਲੀ ਸਾਈਡ ਨੂੰ ਬ੍ਰੇਕ ਨਹੀਂ ਕਰ ਪਾ ਰਿਹਾ। ਇੱਕ ਵਾਰ ਥੱਲੇ ਬ੍ਰੇਕ ਕਰਕੇ ਹੁਣ ਦੁਬਾਰਾ ਸੀ ਪੀ ਆਰ ਦੀ ਰਿਟਰੇਸਮੈਂਟ ਲੈ ਰਿਹਾ ਬੈਂਕ ਨਿਫਟੀ, ਰਾਈਟ। ਸੋ ਜੇਕਰ ਬੈਂਕ ਨਿਫਟੀ ਉੱਪਰ ਨਹੀਂ ਜਾਏਗਾ ਤਾਂ ਲੈਸ ਚਾਂਸਸ ਨੇ ਕਿ ਨਿਫਟੀ ਉੱਪਰ ਜਾਏ, ਰਾਈਟ। ਬੈਂਕ ਨਿਫਟੀ ਜੇਕਰ ਬ੍ਰੇਕ ਕਰ ਗਿਆ ਸੀ ਪੀ ਆਰ ਨੂੰ ਉੱਪਰ ਨੂੰ, ਤਾਂ ਫਿਰ ਨਿਫਟੀ ਵੀ ਕੱਲ੍ਹ ਦੇ ਹਾਈ ਨੂੰ ਬ੍ਰੇਕ ਕਰ ਜਾਏਗਾ। ਸੋ ਆਪਾਂ ਬੈਂਕ ਨਿਫਟੀ ਦੇ ਬਿਹਾਫ ਤੇ ਨਿਫਟੀ 'ਚ ਐਂਟਰੀ ਲਈ ਹੈ ਕਿ ਬੈਂਕ ਨਿਫਟੀ ਇੱਥੋਂ ਰਿਵਰਸ ਕਰੇਗਾ ਤੇ ਨਾਲ ਨਿਫਟੀ ਵੀ ਕੱਲ੍ਹ ਦੇ ਹਾਈ ਤੋਂ, ਜੋ ਕੱਲ੍ਹ ਦਾ ਹਾਈ ਇੱਕ ਮਾਈਨਰ ਸਪਲਾਈ ਜ਼ੋਨ ਹੈ, ਨਿਫਟੀ ਵੀ ਇੱਥੋਂ ਰਿਵਰਸ ਕਰ ਜਾਵੇਗਾ। ਤੇ ਆਪਣਾ ਐਗਜ਼ਿਟ ਪਲਾਨ ਕੀ ਹੈ ਜੀ? ਐਗਜ਼ਿਟ ਪਲਾਨ ਹੈ ਜੋ ਇਹ ਬ੍ਰੇਕ ਕੀਤਾ ਸੀ ਨਿਫਟੀ ਨੇ ਸਵੇਰੇ, ਇਹ ਸਵਿੰਗ ਜੋ ਪਹਿਲੀ ਕੈਂਡਲ ਦਾ ਹਾਈ ਜੋ ਬ੍ਰੇਕ ਕੀਤਾ ਸੀ, ਜਦੋਂ ਨਿਫਟੀ ਦੁਬਾਰਾ ਇੱਥੇ ਰਿਟਰੇਸਮੈਂਟ ਵਾਸਤੇ ਆਏਗਾ ਤਾਂ ਆਪਾਂ ਇੱਥੇ ਆਪਦਾ ਪ੍ਰੋਫਿਟ ਬੁੱਕ ਕਰ ਲਾਂਗੇ। ਇੱਥੇ ਆਪਣਾ ਇੱਕ is to to complete ਹੋ ਜਾਵੇਗਾ। ਤੁਸੀਂ ਵੇਖੋ ਇਸ ਜਗ੍ਹਾ ਤੇ ਆਪਣੀ ਐਂਟਰੀ ਹੈ, ਸਟਾਪ ਲਾਸ ਆਪਣਾ ਲਗਭਗ ਇਸ ਜਗ੍ਹਾ ਤੇ ਆ, ਰਾਈਟ। ਤੇ ਇਹਦੇ ਨੇੜੇ ਜਾ ਕੇ, ਇਸ ਲੈਵਲ ਦੇ ਨੇੜੇ ਜਾ ਕੇ ਨੀਅਰ ਅਬਾਊਟ ਇੱਕ is to to ਆਪਣਾ ਕੰਪਲੀਟ ਹੁੰਦਾ ਹੈ। ਸੋ ਇਹ ਏਰੀਆ ਆਪਣਾ ਐਗਜ਼ਿਟ ਏਰੀਆ ਹੈ ਜੀ। ਉੱਪਰਲਾ ਸਟਾਪ ਲਾਸ ਮੈਂ ਤੁਹਾਨੂੰ ਦੱਸ ਚੁੱਕਾ। ਤੇ ਦੇਖਦੇ ਹਾਂ ਹੁਣ ਮਾਰਕੀਟ ਕੀ ਕਰਦੀ ਹੈ ਜੀ। ਆਪਾਂ ਨੂੰ ਦੂਜੇ ਟ੍ਰੇਡ ਦੇ ਵਿੱਚ ਆਪਣਾ ਜਿਹੜਾ ਲਾਸ ਹੈ ਪਹਿਲੇ ਦਾ ਰਿਕਵਰ ਹੁੰਦਾ ਹੈ ਜਾਂ ਆਪਣਾ ਦੂਸਰਾ ਵੀ ਐਸਐਲ ਹਿੱਟ ਹੁੰਦਾ ਹੈ। ਇਹ ਆਪਣਾ ਆਖਰੀ ਟ੍ਰੇਡ ਹੈ, ਜੇਕਰ ਇਹ ਵੀ ਐਸਐਲ ਹਿੱਟ ਹੋ ਗਿਆ ਤਾਂ ਫਿਰ ਆਪਾਂ ਅੱਜ ਦਾ ਜਿਹੜਾ ਡੇ ਆ ਉਹ ਕਲੋਜ਼ ਕਰਾਂਗੇ। ਸੋ ਮਾਰਕੀਟ ਨੇ ਇੱਕ ਵਾਰ ਆਪਣੇ ਫੇਵਰ ਦੇ ਵਿੱਚ ਰਿਜੈਕਸ਼ਨ ਲਈ ਹੈ ਜੀ ਇਸ ਜਗ੍ਹਾ ਤੋਂ। ਜਿਵੇਂ ਕਿ ਆਪਾਂ ਸੋਚ ਰਹੇ ਸੀਗੇ ਕਿ ਮਾਰਕੀਟ ਇੱਥੋਂ ਇੱਕ ਵਾਰ ਰਿਵਰਸਲ ਕਰੇਗੀ, ਤਾਂ ਮਾਰਕੀਟ ਨੇ ਕੱਲ੍ਹ ਦੇ ਹਾਈ ਤੋਂ ਇੱਕ ਤਰ੍ਹਾਂ ਦੀ ਰਿਜੈਕਸ਼ਨ ਮਾਰਕੀਟ ਨੂੰ ਸ਼ੋ ਹੋ ਰਹੀ ਹੈ। ਬਟ ਇਹ ਕਿੰਨੀ ਕੁ ਜ਼ਿਆਦਾ ਸਟਰੋਂਗ ਹੈ ਰਿਜੈਕਸ਼ਨ, ਉਹ ਆਪਾਂ ਨੂੰ ਇੱਕ ਦੋ ਕੈਂਡਲ ਤੋਂ ਬਾਅਦ ਪਤਾ ਲੱਗੇਗਾ। ਫਿਲਹਾਲ ਜੋ ਇਹ ਰੈੱਡ ਕੈਂਡਲ ਬਣੀ ਹੈ ਨਾ, ਇਹ ਇੱਕ ਸਿਗਨਲ ਤਾਂ ਹੈਗਾ ਕਿ ਇੱਥੇ ਸੈਲਰ ਐਕਟਿਵ ਨੇ ਤੇ ਆਪਣੇ ਟਾਰਗੇਟ ਤੱਕ ਮਾਰਕੀਟ ਜਾਂਦੀ ਹੈ ਕਿ ਨਹੀਂ, ਇਹ ਆਪਾਂ ਨੂੰ ਹਾਲੇ ਵੇਟ ਕਰਨਾ ਪਏਗਾ। ਦੂਜੇ ਪਾਸੇ ਬੈਂਕ ਨਿਫਟੀ ਵੇਖੋ, ਜਿਵੇਂ ਕਿ ਸੀ ਪੀ ਆਰ ਦੀ ਆਪਾਂ ਗੱਲ ਕਰ ਰਹੇ ਸੀਗੇ ਕਿ ਬੈਂਕ ਨਿਫਟੀ ਸੀ ਪੀ ਆਰ ਦੇ ਵਿੱਚ ਸਟਕ ਹੋਇਆ ਪਿਆ। ਸੀ ਪੀ ਆਰ ਤੋਂ ਬਿਲਕੁਲ ਸੀ ਪੀ ਆਰ ਦੇ ਅਪਰ ਲੈਵਲ ਤੋਂ ਰਿਜੈਕਸ਼ਨ ਆ ਰਹੀ ਹੈ ਬੈਂਕ ਨਿਫਟੀ ਨੂੰ। ਪਹਿਲਾਂ ਬੈਂਕ ਨਿਫਟੀ ਨੇ ਮਾਰਨਿੰਗ ਟਾਈਮ ਸੀ ਪੀ ਆਰ ਨੂੰ ਬ੍ਰੇਕ ਕੀਤਾ ਹੈ, ਦੁਬਾਰਾ ਉੱਪਰ ਜਾ ਕੇ ਸੀ ਪੀ ਆਰ ਨੂੰ ਐਜ਼ ਏ ਰੈਜ਼ਿਸਟੈਂਸ ਲਿਆ, ਰਾਈਟ। ਇੱਕ ਵਾਰ ਬ੍ਰੇਕ ਆਊਟ ਕਰ ਦੇਣ ਤੋਂ ਬਾਅਦ ਹੁਣ ਐਜ਼ ਏ ਰੈਜ਼ਿਸਟੈਂਸ ਲੈ ਰਿਹਾ ਸੀ ਪੀ ਆਰ ਨੂੰ, ਤੇ ਜਿਸ ਕਰਕੇ ਨਿਫਟੀ ਵੀ ਜੋ ਹੈ ਉਹ ਕੱਲ੍ਹ ਦੇ ਹਾਈ ਤੋਂ ਪ੍ਰੋਪਰ ਇੱਕ ਤਰ੍ਹਾਂ ਦੀ ਰਿਜੈਕਸ਼ਨ ਆ ਰਹੀ ਹੈ। ਬਟ ਆਪਣਾ ਜੋ ਟਾਰਗੇਟ ਹੈ ਹਾਲੇ ਦੂਰ ਹੈ। ਇਹ ਫਿਲਹਾਲ ਇੱਕ is to one ਦੇ ਨੇੜੇ ਆਪਣਾ ਜੋ ਮਾਰਕੀਟ ਪਹੁੰਚ ਗਈ ਹੈ। ਇੱਥੇ ਆਪਣੀ ਐਂਟਰੀ ਸੀਗੀ ਇਸ ਜਗ੍ਹਾ ਤੇ, ਰਾਈਟ। ਸਟਾਪ ਲਾਸ ਸੀਗਾ ਇਸ ਜਗ੍ਹਾ ਤੇ।
ਹਾਂ, ਆਲਮੋਸਟ ਇੱਕ is to ਇੱਕ ਤੱਕ ਆਪਾਂ ਨੂੰ ਇਸ ਟਾਈਮ ਰਿਸਕ ਰਿਵਾਰਡ ਆਇਆ ਹੋਇਆ ਜੀ, ਬਟ ਇੱਕ is to ਦੋ ਆਪਣਾ ਹਾਲੇ ਦੂਰ ਹੈ। ਫਿਲਹਾਲ ਮਾਰਕੀਟ ਦੂਰ ਹੈ ਆਪਣੇ ਟਾਰਗੇਟ ਤੋਂ ਜੀ। ਵੇਟ ਕਰਨਾ ਹੋਏਗਾ ਆਪਾਂ ਨੂੰ ਕਿ ਮਾਰਕੀਟ ਮਾਰਕੀਟ ਆਪਣੇ ਫੇਵਰ 'ਚ ਹੋਰ ਜੰਪ ਕਰਦੀ ਹੈ ਕਿ ਨਹੀਂ ਕਰਦੀ। ਸੋ ਕਿੰਨੀ ਕੁ ਸਟਰੋਂਗ ਰਿਜੈਕਸ਼ਨ ਹੈ, ਇੱਕ ਦੋ ਕੈਂਡਲਸ ਹੋਰ ਬਣ ਗਈਆਂ ਤਾਂ ਆਪਾਂ ਨੂੰ ਪਤਾ ਆਈਡੀਆ ਹੋ ਜਾਏਗਾ ਇੱਕ। ਜਿਵੇਂ ਕਿ ਨਜ਼ਰ ਆ ਰਿਹਾ ਕਿ ਮਾਰਕੀਟ ਦੀ ਮੂਵਮੈਂਟ ਇਸ ਜਗ੍ਹਾ ਤੇ ਬਿਲਕੁਲ ਸਲੋ ਹੋ ਗਈ ਹੈ। ਪਿਛਲੇ ਅੱਧੇ ਪੌਣੇ ਘੰਟੇ ਤੋਂ ਮਾਰਕੀਟ ਇਸ ਜਗ੍ਹਾ ਦੇ ਵਿੱਚ ਬਿਲਕੁਲ ਰੁਕ ਗਈ ਹੈ, ਰਾਈਟ? ਮਤਲਬ ਐਂ ਲੱਗ ਰਿਹਾ ਕਿ ਇੱਥੇ ਬਾਇਰ ਤੇ ਸੈਲਰ ਜਿਹੜੇ ਨੇ ਉਹ ਲਗਭਗ ਲਗਭਗ ਬਰਾਬਰ ਜਿਹੇ ਨੇ, ਤੇ ਉੱਪਰਲਾ ਜਿਹੜਾ ਲੈਵਲ ਹੈ ਉਹ ਵੀ ਇੱਥੇ ਜਿੰਨੇ ਕੁ ਸੈਲਰ ਐਕਟਿਵ ਨੇ, ਥੱਲੀ ਸਾਈਡ ਤੋਂ ਜੋ ਪੁਸ਼ ਕਰਦੇ ਆ ਰਹੇ ਸੀਗੇ ਬਾਇਰ, ਤੇ ਕੁਝ ਨਾ ਕੁਝ ਬਾਇਰ ਐਕਟਿਵ ਨੇ, ਰਾਈਟ? ਤੇ ਹੁਣ ਸਾਈਡਵੇਜ਼ ਮਾਰਕੀਟ ਦਾ ਆਪਾਂ ਨੂੰ ਲਾਭ ਹੀ ਹੋ ਰਿਹਾ ਕਿਉਂਕਿ ਐਕਸਪਾਇਰੀ ਨੇੜੇ ਆ, ਨੇੜੇ ਹੋਣ ਕਾਰਨ ਜਿਹੜਾ ਪ੍ਰੀਮੀਅਮ ਹੈ ਉਹ ਤੇਜ਼ੀ ਨਾਲ ਡੀਕੇ ਹੁੰਦਾ, ਉਹਦਾ ਆਪਾਂ ਨੂੰ ਕਿਤੇ ਨਾ ਕਿਤੇ ਲਾਭ ਮਿਲਦਾ ਪਿਆ। ਤੇ ਰਹੀ ਗੱਲ ਰਿਸਕ ਰਿਵਾਰਡ ਦੀ, ਇੱਕ is to ਇੱਕ ਤੇ ਮਾਰਕੀਟ ਪਹੁੰਚੀ ਹੋਈ ਹੈ ਜੀ। ਜੇਕਰ ਥੋੜੀ ਜਿਹੀ ਕਿਤੇ ਥੱਲੇ ਆਉਂਦੀ ਹੈ ਹੋਰ ਤਾਂ ਆਪਾਂ ਐਸਐਲ ਜ਼ਰੂਰ ਟ੍ਰੇਲ ਕਰਾਂਗੇ, ਆਪਣੀ ਐਂਟਰੀ ਤੇ ਲੈ ਆਵਾਂਗੇ ਐਸਐਲ। ਫਿਲਹਾਲ ਆਪਾਂ ਐਸਐਲ ਆਪਦਾ ਉੱਥੇ ਹੀ ਲਾਇਆ ਹੋਇਆ, ਇਸੇ ਜਗ੍ਹਾ ਤੇ ਆਪਣਾ ਐਸਐਲ ਹੈ, ਤੇ ਵੇਟ ਕਰਨਾ ਹੋਏਗਾ। ਜੇਕਰ ਮਾਰਕੀਟ ਥੋੜਾ ਇਸ ਜਗ੍ਹਾ ਤੇ ਟਾਈਮ ਬਿਤਾ ਕੇ ਆਪਣੇ ਲੈਵਲ ਤੱਕ ਆਉਂਦੀ ਹੈ ਤਾਂ ਫਿਰ ਜਿਹੜਾ ਆਪਣਾ ਪਹਿਲੇ ਤਾਂ ਲਾਸ ਹੈ ਉਹ ਰਿਕਵਰ ਹੋ ਜਾਏਗਾ ਤੇ ਪਲੱਸ ਆਪਾਂ ਥੋੜੇ ਬਹੁਤੇ ਪ੍ਰੋਫਿਟ ਦੇ ਵਿੱਚ ਆ ਜਾਵਾਂਗੇ। ਬਾਕੀ ਵੇਟ ਕਰਨਾ ਹੋਏਗਾ ਜੀ, ਵੇਟ ਤੋਂ ਬਗੈਰ ਆਪਣੇ ਕੋਲ ਹੋਰ ਕੋਈ ਤਰੀਕਾ ਨਹੀਂ ਹੈਗਾ। ਫਿਲਹਾਲ ਜਿਹੜੀ ਮਾਰਕੀਟ ਆਪਣੇ ਡਾਇਰੈਕਸ਼ਨ 'ਚ ਪ੍ਰੋਪਰ ਬਣੀ ਹੋਈ ਹੈ ਤੇ ਆਪਣਾ ਜੋ ਰਿਸਕ ਰਿਵਾਰਡ ਹੈ ਹਾਲ ਦੀ ਘੜੀ ਆਪਾਂ ਨੂੰ ਜੋ ਆਇਆ ਉਹ ਹੈ ਜੀ ਇੱਕ ਦੇ ਅਗੇਂਸਟ ਆਲਮੋਸਟ ਡੇਢ ਦੇ ਨੇੜੇ ਆਪਾਂ ਨੂੰ ਆ ਚੁੱਕਾ ਹੈ। ਤੇ ਆਪਾਂ ਹੁਣ ਕੀ ਕਰਾਂਗੇ, ਜਿਹੜਾ ਆਪਣਾ ਸਟਾਪ ਲਾਸ ਹੈ ਨਾ ਆਪਾਂ ਟ੍ਰੇਲ ਕਰ ਦਾਂਗੇ। ਸਟਾਪ ਲਾਸ ਆਪਾਂ ਉਹਦੀ ਐਂਟਰੀ ਪੁਆਇੰਟ ਤੇ ਲੈ ਆਵਾਂਗੇ ਤਾਂ ਕਿ ਆਪਾਂ ਨੂੰ ਹੁਣ ਇੰਨਾ ਮੋਮੈਂਟਮ ਜਿਹੜਾ ਸਾਈਡਵੇਜ਼ ਰਹਿਣ ਕਰਕੇ ਜੋ ਪ੍ਰੀਮੀਅਮ ਡੀਕੇ ਹੋਇਆ ਉਹਦਾ ਵੀ ਲਾਭ ਹੋਇਆ, ਉਹ ਨੁਕਸਾਨ ਨਾ ਹੋਵੇ। ਸੋ ਦੂਜੇ ਟ੍ਰੇਡ ਦਾ ਜਿਹੜਾ ਆਪਣਾ ਸਟਾਪ ਲਾਸ ਹੈ ਉਹ ਆਪਾਂ ਟ੍ਰੇਲ ਕਰ ਦਿੰਦੇ ਹਾਂ ਜੀ ਐਂਟਰੀ ਪੁਆਇੰਟ ਤੇ। ਜੋ ਆਪਣੀ ਐਂਟਰੀ ਸੀ ਉਸ ਦੇ ਨੇੜੇ ਆਪਾਂ ਜਿਹੜਾ ਆਪਣਾ ਸਟਾਪ ਲਾਸ ਹੈ ਉਹ ਟ੍ਰੇਲ ਕਰ ਦਿੱਤਾ ਜੀ, ਤਾਂ ਕਿ ਹੁਣ ਜੇ ਮਾਰਕੀਟ ਬਾਈ ਚਾਂਸ ਉੱਪਰ ਚੇਂਜ ਵੀ ਕਰੇ ਟ੍ਰੈਂਡ ਤਾਂ ਨੁਕਸਾਨ ਨਾ ਹੋਵੇ।
ਬਾਕੀ ਇਹ ਇੱਕ ਤਰ੍ਹਾਂ ਦਾ ਇਹ ਜ਼ੋਨ ਤੋੜਿਆ ਮਾਰਕੀਟ ਨੇ। ਇਹ ਵਾਲਾ ਜੋ ਜ਼ੋਨ ਹੈ, ਲਗਾਤਾਰ ਮਾਰਕੀਟ ਨੇ ਇਸ ਜ਼ੋਨ ਦੇ ਵਿੱਚ ਸਮਾਂ ਬਿਤਾਉਣ ਤੋਂ ਬਾਅਦ ਇਹ ਵਾਲਾ ਇਹ ਬ੍ਰੇਕ ਕੀਤਾ। ਇਹ ਵਾਲਾ ਲਗਭਗ ਇੱਥੇ ਮਾਰਕੀਟ ਦਸ ਵੱਜ ਕੇ ਪੰਤਾਲੀ ਮਿੰਟ ਤੇ ਐਂਟਰ ਹੋਈ ਸੀ ਤੇ ਹੁਣ ਬਾਰਾਂ ਵੱਜ ਕੇ ਚਾਰ ਮਿੰਟ ਹੋ ਗਏ ਨੇ। ਡੇਢ ਘੰਟੇ ਬਾਅਦ ਇਹ ਵਾਲਾ ਏਰੀਆ ਬ੍ਰੇਕ ਕੀਤਾ ਹੈ ਤੇ ਸ਼ਾਇਦ ਇਹ ਵਾਲੀ ਜੋ ਕੈਂਡਲ ਹੈ, ਜੇਕਰ ਮੋਮੈਂਟਮ ਕੰਟੀਨਿਊ ਰਿਹਾ ਤੇ ਆਪਣਾ ਜਿਹੜਾ ਟਾਰਗੇਟ ਹੈ ਉਹ ਵੀ ਹਿੱਟ ਕਰ ਸਕਦੀ ਹੈ। ਜੋ ਟਾਰਗੇਟ ਹੈ ਆਪਣਾ ਦੋਸਤੋ ਅੱਜ ਦਾ, ਉਹ ਹੈ ਤੇਈ ਹਜ਼ਾਰ ਸੱਤ ਸੌ ਪਚਾਸੀ ਦੇ ਨੇੜੇ ਆਪਣਾ ਟਾਰਗੇਟ ਹੈ। ਮੋਮੈਂਟਮ ਤਾਂ ਲੂਜ਼ ਹੋਇਆ ਹੋਇਆ ਕਾਫੀ ਜ਼ਿਆਦਾ, ਇੱਥੇ ਮੋਮੈਂਟਮ ਮਾਰਕੀਟ ਵਿਖਾ ਰਹੀ ਹੈ ਬੇਰਿਸ਼ ਆਪਣੀ ਸਾਈਡ ਵੱਲ, ਮੇਬੀ ਆਪਣਾ ਟਾਰਗੇਟ ਹਿੱਟ ਹੋ ਜੇ। ਦੂਜੇ ਪਾਸੇ ਆਪਾਂ ਬੈਂਕ ਨਿਫਟੀ ਨੂੰ ਵੀ ਨਿਗਾਹ ਮਾਰ ਲੈਂਦੇ ਹਾਂ ਕਿ ਬੈਂਕ ਨਿਫਟੀ 'ਚ ਕੀ ਹੈ। ਬੈਂਕ ਨਿਫਟੀ ਵੀ ਜਿਵੇਂ ਮਾਰਨਿੰਗ ਟਾਈਮ ਆਪਾਂ ਗੱਲ ਕਰਦੇ ਹੀ ਆ ਰਹੇ ਹਾਂ ਕਿ ਸੀ ਪੀ ਆਰ ਤੋਂ ਕੰਟੀਨਿਊ ਰਿਜੈਕਸ਼ਨ ਆ ਰਹੀ ਹੈ। ਇਹ ਸੀ ਪੀ ਆਰ ਹੈ, ਲਗਾਤਾਰ ਇੱਥੇ ਸੀ ਪੀ ਆਰ ਦੇ ਵਿੱਚੋਂ ਰਿਜੈਕਸ਼ਨ ਆ ਰਹੀ ਹੈ। ਸੋ ਬੈਂਕ ਨਿਫਟੀ ਤੇ ਨਿਫਟੀ ਦੋਨੇ ਫਿਲਹਾਲ ਵੀਕ ਨਜ਼ਰ ਆ ਰਹੇ ਨੇ। ਤੇਈ ਹਜ਼ਾਰ ਅੱਠ ਸੌ ਦੇ ਨੇੜੇ ਨਿਫਟੀ ਦਾ ਇਸ ਟਾਈਮ ਐਗਜ਼ੈਕਟ ਲੈਵਲ ਹੈ ਤੇ ਤੇਈ ਹਜ਼ਾਰ ਸੱਤ ਸੌ ਪਚਾਸੀ ਤੇ ਆਪਾਂ ਐਗਜ਼ਿਟ ਕਰ ਜਾਵਾਂਗੇ। ਜੇ ਨਿਫਟੀ ਦਸ ਪੰਦਰਾਂ ਪੁਆਇੰਟ ਦੀ ਮੂਵਮੈਂਟ ਹੋਰ ਦੇਗੀ ਤਾਂ ਆਪਣਾ ਐਗਜ਼ਿਟ ਲੈਵਲ ਆ ਜਾਏਗਾ, ਉੱਥੇ ਫਿਰ ਆਪਾਂ ਐਗਜ਼ਿਟ ਕਰ ਜਾਵਾਂਗੇ। ਮਾਰਕੀਟ ਦੋਸਤੋ ਆਪਣੇ ਟਾਰਗੇਟ ਦੇ ਬਿਲਕੁਲ ਨੇੜੇ ਆ, ਤੇਈ ਸੱਤ ਸੌ ਨੱਬੇ, ਤੇਈ ਸੱਤ ਸੌ ਪਚਾਸੀ ਦੇ ਨੇੜੇ ਆਪਾਂ ਐਗਜ਼ਿਟ ਪਲਾਨ ਕੀਤਾ ਹੋਇਆ ਹੈ। ਤੇਈ ਸੱਤ ਸੌ ਪਚਾਸੀ ਤੇ ਆਪਾਂ ਐਗਜ਼ਿਟ ਕਰ ਜਾਵਾਂਗੇ, ਬਿਲਕੁਲ ਨੇੜੇ ਆ ਜੀ ਆਪਣੇ ਟਾਰਗੇਟ ਦੇ। ਵੇਟ ਕਰਦੇ ਹਾਂ, ਮੇਬੀ ਇਹ ਕੈਂਡਲ ਆਪਣਾ ਟਾਰਗੇਟ ਹਿੱਟ ਕਰ ਦੇ। ਦੂਜੇ ਪਾਸੇ ਬੈਂਕ ਨਿਫਟੀ ਵੀ ਸੀ ਪੀ ਆਰ ਦੇ ਬਿਲਕੁਲ ਸੈਂਟਰ ਤੋਂ ਜਾਂ C P R all over C P R ਤੋਂ ਰੈਜ਼ਿਸਟੈਂਸ ਲੈ ਰਿਹਾ ਜੀ, ਸਟਰੋਂਗ ਰੈਜ਼ਿਸਟੈਂਸ ਆ ਰਿਹਾ ਹੈ, ਰਿਜੈਕਸ਼ਨ ਆ ਰਹੀ ਹੈ ਬੈਂਕ ਨਿਫਟੀ ਨੂੰ। ਇਹ ਲੈਵਲ ਆਪਣਾ ਟਾਰਗੇਟ ਲੈਵਲ ਹੈ, ਟਾਰਗੇਟ ਲੈਵਲ।
ਟ੍ਰੇਡ ਆਪਣਾ ਦੂਸਰਾ ਦੋਸਤੋ ਬਿਲਕੁਲ ਸਹੀ ਰਿਹਾ। ਮਾਰਕੀਟ ਆਪਣੇ ਅਕੋਰਡਿੰਗ ਹੀ ਇਸ ਜਗ੍ਹਾ ਤੋਂ ਰਿਜੈਕਸ਼ਨ ਲੈ ਕੇ, ਇਸ ਪੀਵਟ ਤੋਂ ਤੇ ਕੱਲ੍ਹ ਦੇ ਹਾਈ ਤੋਂ ਰਿਜੈਕਸ਼ਨ ਲੈ ਕੇ ਆਪਣੇ ਟਾਰਗੇਟ ਵੱਲ ਨੂੰ ਵਧੀ ਹੈ। ਸਲੋਲੀ ਸਲੋਲੀ ਮਾਰਕੀਟ ਮੂਵ ਕਰਦੀ ਕਰਦੀ ਪ੍ਰੀਮੀਅਮ ਡੀਕੇ ਦਾ ਵੀ ਨਾਲ ਆਪਣਾ ਲਾਭ ਮਿਲਦਾ ਰਿਹਾ ਤੇ ਮਾਰਕੀਟ ਆਪਣੀ ਦਿਸ਼ਾ ਦੇ ਵਿੱਚ ਆ ਗਈ। ਸੋ ਮੇਬੀ ਇਹ ਕੈਂਡਲ ਆਪਣਾ ਟਾਰਗੇਟ ਹਿੱਟ ਕਰ ਦੇ ਤੇਈ ਸੱਤ ਸੌ ਚੁਰਾਨਵੇਂ। ਜੋ ਆਪਸ਼ਨ ਦਾ ਆਪਾਂ ਜਦੋਂ ਸੈੱਲ ਕੀਤੀ ਸੀ ਨਾ, ਉਹਦਾ ਪ੍ਰਾਈਸ ਸੀਗਾ ਸਤਾਨਵੇਂ ਤੇ ਇਸ ਟਾਈਮ ਆਲਮੋਸਟ ਉਣਾਨਵੇਂ, ਉਣਾਨਵੇਂ ਸੱਠ ਦੇ ਰਾਊਂਡ ਘੁੰਮ ਰਿਹਾ। ਮਤਲਬ ਪ੍ਰੀਮੀਅਮ ਡੀਕੇ ਦਾ ਲਾਭ ਮਿਲਿਆ ਆਪਾਂ ਨੂੰ ਅਸਲ ਦੇ ਵਿੱਚ ਅੱਜ ਕਾਫੀ, ਤੇ ਉਸ ਕਰਕੇ ਹੁਣ ਇੱਥੇ ਆਪਾਂ ਬਾਹਰ ਕਿਉਂ ਨਿਕਲਣ ਦਾ ਪਲਾਨ ਕੀਤਾ, ਕਿਉਂਕਿ ਜਦੋਂ ਆ ਪਹਿਲੀ ਕੈਂਡਲ ਦਾ ਬ੍ਰੇਕਆਊਟ ਹੋਇਆ ਨਾ ਇਸ ਲੈਵਲ ਤੋਂ, ਮੇਬੀ ਹੁਣ ਇਹ ਏਰੀਆ ਸਪੋਰਟ ਦਾ ਕੰਮ ਕਰੇ, ਰਾਈਟ। ਇਹ ਜਿਹੜੀ ਕੈਂਡਲ ਹੈ ਜਿਹੜੀ ਇਸ ਟਾਈਮ ਚੱਲ ਰਹੀ ਹੈ, ਇਹਦੀ ਕਲੋਜ਼ਿੰਗ ਦੀ ਆਪਾਂ ਵੇਟ ਕਰਾਂਗੇ। ਜੇਕਰ ਇਹ ਇਹਦੇ ਥੱਲੇ ਵਿਕ ਬਣ ਗਈ ਲੰਬੀ, ਤਾਂ ਇਸ ਕੈਂਡਲ ਦੇ ਉੱਤੇ ਹੀ ਆਪਾਂ ਐਗਜ਼ਿਟ ਕਰ ਜਾਵਾਂਗੇ। ਕਈ ਵਾਰ ਕੀ ਹੁੰਦਾ ਹੈ ਕਿ ਮਾਰਕੀਟ ਤੁਹਾਡੇ ਐਗਜ਼ੈਕਟ ਲੈਵਲ ਤੇ ਨਹੀਂ ਆਉਂਦੀ, ਉਸ ਤੋਂ ਉੱਪਰ ਹੀ ਮੁੜ ਜਾਂਦੀ ਹੈ, ਆਰਡਰ ਉੱਪਰ ਜ਼ਿਆਦਾ ਲੱਗੇ ਹੁੰਦੇ ਨੇ ਤੇ ਉੱਪਰ ਹੀ ਮੁੜ ਜਾਂਦੀ ਹੈ। ਸੋ ਆਪਾਂ ਇਸ ਕੈਂਡਲ ਦਾ ਜਿਹੜੀ ਸ਼ੇਪ ਹੈ ਨਾ ਕਿ ਕਿਸ ਤਰ੍ਹਾਂ ਦੀ ਕੈਂਡਲ ਬਣਦੀ ਹੈ, ਉਹਦੇ ਅਕੋਰਡਿੰਗ ਆਪਾਂ ਪਲਾਨ ਕਰਾਂਗੇ। ਜੇਕਰ ਇਹ ਕੈਂਡਲ ਆਪਣੀ ਬਣੀ ਥੋੜ੍ਹੀ ਜਿਹੀ ਥੱਲੀ ਸਾਈਡ ਤੇ ਵਿਕ ਬਣ ਗਈ, ਤਾਂ ਫਿਰ ਆਪਾਂ ਇਸ ਕੈਂਡਲ ਦੇ ਉੱਪਰ ਹੀ ਐਗਜ਼ਿਟ ਕਰ ਜਾਵਾਂਗੇ। ਜ਼ਰੂਰੀ ਨਹੀਂ ਕਿ ਆਪਣੇ ਪੁਆਇੰਟ ਤੱਕ ਹੀ ਮਾਰਕੀਟ ਆਏਗੀ। ਬਾਰਾਂ ਵੱਜ ਕੇ ਚਾਰ ਮਿੰਟ ਹੋ ਗਏ ਨੇ। ਹਾਲ ਦੀ ਘੜੀ ਜਿਹੜੀ ਇਹ ਕੈਂਡਲ ਹੈ, ਇਹਦੀ ਵਿਕ ਥੱਲੀ ਸਾਈਡ ਤੇ ਵਿਕ ਹੈ। ਵਿਕ ਜਿਹੜੀ ਹੈ ਉਹ ਇੱਕ ਸਾਈਨ ਹੁੰਦੀ ਹੈ ਕਿ ਥੱਲੀ ਸਾਈਡ ਤੋਂ ਬਾਇਰ ਵੀ ਐਕਟਿਵ ਨੇ। ਸੋ ਆਪਾਂ ਐਗਜ਼ਿਟ ਕਰਦੇ ਹਾਂ ਜੀ ਆਪਣੇ ਇਸ ਟ੍ਰੇਡ ਦੇ ਵਿੱਚੋਂ। ਕੋਈ ਖਾਸ ਮੋਮੈਂਟਮ ਮੈਨੂੰ ਦਿਸ ਨਹੀਂ ਰਿਹਾ ਆਉਂਦਾ ਹੋਇਆ, ਤੇ ਆਪਾਂ ਐਗਜ਼ਿਟ ਕਰਦੇ ਹਾਂ। ਸੋ ਦੋਸਤੋ, ਇਹ ਸੀ ਆਪਣਾ ਦੂਸਰਾ ਤੇ ਆਖਰੀ ਟ੍ਰੇਡ। ਹੁਣ ਆਪਾਂ ਸ਼ੇਅਰ ਕਰਦਾ ਮੈਂ ਤੁਹਾਡੇ ਨਾਲ, ਇੱਥੇ ਆਪਾਂ ਐਗਜ਼ਿਟ ਕੀਤੇ ਆ ਨੌ ਵੱਜ ਕੇ ਬਾਰਾਂ ਵੱਜ ਕੇ ਦਸ ਮਿੰਟ ਦੇ ਰਾਊਂਡ। ਮੈਂ ਤੁਹਾਡੇ ਨਾਲ ਸ਼ੇਅਰ ਕਰਦਾ ਦੋਵੇਂ ਟ੍ਰੇਡ ਤੇ ਪੁਆਇੰਟ ਡਿਸਕਸ ਕਰਦਾ ਕਿ ਕਿੰਨੇ ਪੁਆਇੰਟ ਆਪਾਂ ਨੂੰ ਆਏ ਨੇ ਅੱਜ, ਆਲ ਓਵਰ ਆਪਣਾ ਡੇ ਕਿਵੇਂ ਰਿਹਾ ਉਹ ਡਿਸਕਸ ਕਰਦਾ। ਮੈਂ ਥੋੜ੍ਹਾ ਜਿਹਾ ਪਹਿਲਾਂ ਬਾਹਰ ਨਿਕਲ ਗਿਆ, ਮੈਨੂੰ ਰਿਸਕੀ ਲੱਗ ਰਿਹਾ ਸੀ ਕਿਤੇ ਤੇ, ਕਿਉਂਕਿ ਆਪਣਾ ਪਹਿਲੇ 'ਚ ਵੀ ਲਾਸ ਸੀਗਾ, ਦੂਜੇ 'ਚ ਰਿਕਵਰ ਹੋਇਆ, ਕਿਤੇ ਜਿਹੜਾ ਪ੍ਰੀਮੀਅਮ ਡੀਕੇ ਵਗੈਰਾ ਹੋਇਆ ਸਾਰਾ ਕਿਥੋਂ ਮਾਰਕੀਟ ਤੇ ਕਿ ਕਿਹੜਾ ਮੈਥੋਂ ਰਿਵਰਸ ਨਾ ਕਰ ਜੇ ਤੇ ਜੋ ਆਪਣਾ ਪ੍ਰੋਫਿਟ ਹੈ ਉਹ ਕਿਤੇ ਲਾਸ 'ਚ ਕਨਵਰਟ ਨਾ ਹੋ ਜੇ। ਸੋ ਮੈਂ ਇੱਥੇ ਬਾਹਰ ਨਿਕਲ ਗਿਆ ਥੋੜ੍ਹਾ ਟਾਈਮ ਪਹਿਲਾਂ, ਰਾਈਟ। ਤੇ ਹੁਣ ਮੈਂ ਤੁਹਾਡੇ ਨਾਲ ਡਿਸਕਸ ਕਰਦਾ ਕਿ ਕਿੰਨੇ ਪੁਆਇੰਟ ਆਪਾਂ ਨੂੰ ਅੱਜ ਆਏ ਨੇ।
ਦੋਸਤੋ, ਇਹ ਸੀ ਆਪਣਾ ਪਹਿਲਾ ਟ੍ਰੇਡ। ਜੋ ਪਹਿਲਾ ਟ੍ਰੇਡ ਸੀ ਨਾ, ਇਹ ਵਾਲਾ ਟ੍ਰੇਡ, ਇਸ 'ਚ ਆਪਾਂ ਨੂੰ ਲਾਸ ਹੋਇਆ ਸੀਗਾ ਤਕਰੀਬਨ ਉੱਨੀ ਪੁਆਇੰਟ ਦਾ। ਇੱਕ ਸੌ ਛਿਆਸੀ ਛਿਆਸੀ ਤੇ ਆਪਾਂ ਆਪਸ਼ਨ ਜਿਹੜੀ ਸੈੱਲ ਕੀਤੀ ਸੀ ਤੇ ਇੱਕ ਸੌ ਪੰਜ ਤੇ ਆਪਣਾ ਸਟਾਪ ਲਾਸ ਸੈੱਟ ਹੋ ਗਿਆ ਸੀਗਾ, ਮਾਈਨਸ ਉੱਨੀ ਪੁਆਇੰਟ, ਆਲਮੋਸਟ ਉੱਨੀ ਪੁਆਇੰਟ, ਠੀਕ ਹੈ। ਤੇ ਦੂਜੇ ਪਾਸੇ ਜੋ ਦੂਜਾ ਟ੍ਰੇਡ ਲਿਆ ਦਸ ਤੀਹ ਤੇ, ਜਦੋਂ ਤੇਈ ਸਾਢੇ ਅੱਠ ਸੌ ਦੀ ਕਾਲ ਆਪਾਂ ਸੈੱਲ ਕੀਤੀ, ਉਹ ਸਤਾਨਵੇਂ ਉਹਦੀ ਵੈਲਿਊ ਸੀਗੀ ਤੇ ਜਦੋਂ ਐਗਜ਼ਿਟ ਕੀਤੇ ਆ ਉਹ ਉਦੋਂ ਅਠਾਸੀ ਸੀ, ਆਲਮੋਸਟ ਉਨੱਤੀ ਪੁਆਇੰਟ, ਉਨੱਤੀ ਪੁਆਇੰਟ ਕੁਝ ਬਣਦਾ, ਬਟ ਆਪਾਂ ਰਾਊਂਡ ਫਿਗਰ ਉਨੱਤੀ ਲਾ ਲੈਂਦੇ ਹਾਂ। ਉਨੱਤੀ ਪੁਆਇੰਟ ਆਏ ਜੀ ਤੇ ਉੱਨੀ ਪੁਆਇੰਟ ਗਏ। ਆਲ ਓਵਰ ਜਿਹੜਾ ਡੇ ਆ ਆਪਣਾ, ਉਹ ਵੀਹ ਪੁਆਇੰਟ ਦੇ ਪ੍ਰੋਫਿਟ ਦੇ ਵਿੱਚ ਬੰਦ ਹੋਇਆ। ਇੱਕ ਇੱਕ ਲਾਸ ਤੇ ਇੱਕ ਪ੍ਰੋਫਿਟ। ਰਿਸਕ ਰਿਵਾਰਡ ਇੱਕ is to ਦੋ, ਇੱਕ ਰੁਪਈਆ ਜਾਂਦਾ ਹੈ ਤੇ ਦੋ ਰੁਪਏ ਆਉਂਦੇ ਨੇ, ਉਸ ਮੁਤਾਬਕ ਆਪਾਂ ਕੰਮ ਕਰਦੇ ਹਾਂ, ਉਸ ਮੁਤਾਬਕ ਇਹ ਚੀਜ਼ ਵਰਕ ਕਰਦੀ ਹੈ, ਕਿਉਂਕਿ ਹਮੇਸ਼ਾ ਆਪਾਂ ਸਹੀ ਨਹੀਂ ਹੋ ਸਕਦੇ, ਬਟ ਰਿਸਕ ਰਿਵਾਰਡ ਆਪਣੇ ਹੱਥ ਵੱਸ ਹੈ, ਉਹ ਆਪਾਂ ਮੈਨੇਜ ਕਰ ਸਕਦੇ ਹਾਂ। ਸਟਾਪ ਲਾਸ ਆਪਣੇ ਹੱਥ ਵੱਸ ਹੈ, ਉਹ ਆਪਾਂ ਮੈਨੇਜ ਕਰ ਸਕਦੇ ਹਾਂ। ਪ੍ਰੋਫਿਟ ਕੀ ਹੋਣਾ ਹੈ, ਮਾਰਕੀਟ ਨੇ ਕਿੱਧਰ ਜਾਣਾ ਹੈ, ਇਹ ਆਪਾਂ ਸਿਰਫ ਇੱਕ ਆਈਡੀਆ ਲਾ ਸਕਦੇ ਹਾਂ। ਹੰਡਰਡ ਪਰਸੈਂਟ ਆਪਣੇ ਕੋਲ ਕੁਝ ਪਤਾ ਨਹੀਂ ਹੁੰਦਾ ਕਿ ਮਾਰਕੀਟ ਕਿੱਧਰ ਜਾਏਗੀ। ਸੋ ਇਹ ਸੀ ਦੋਸਤੋ ਅੱਜ ਦੀ ਟ੍ਰੇਡਿੰਗ। ਜੇਕਰ ਤੁਹਾਨੂੰ ਟ੍ਰੇਡ ਪਸੰਦ ਆਏ ਨੇ, ਕੋਈ ਸਿੱਖਣ ਨੂੰ ਮਿਲਿਆ, ਤਾਂ ਪਲੀਜ਼ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ ਜੀ।